ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਮੈਂ Bhupinder Singh Bhaikhel ਇਸ ਹਫ਼ਤੇ ਦੀਆਂ ਪੰਜਾਬੀ ਅਖਬਾਰਾਂ ਵਿੱਚ ਛਪੀਆਂ ਪੰਥ ਅਤੇ ਪੰਜਾਬ ਨਾਲ ਜੁੜੀਆਂ ਹੋਈਆਂ ਮੁੱਖ ਖਬਰਾਂ ਤੇ ਤਫਸਰਾ। ਇਸ ਅੰਕ ਵਿੱਚ ਇਸ ਹਫ਼ਤੇ ਦੀਆਂ ਮੁੱਖ ਖਬਰਾਂ ਇਹ ਹਨ। ਸੁਪਰੀਮ ਕੋਰਟ ਵੱਲੋਂ ਚੋਣ ਬਾਂਡ ਨੂੰ ਗੈਰ ਸੰਵਿਧਾਨਕ ਕਰਾਰ ਦੇਣਾ ਹਿੰਦੂਤਵ ਹੁਕਮਰਾਨਾਂ ਦੀ ਬਦਨੀਤ ਬਿਰਤੀ ਦਾ ਪਰਦਾਫਾਸ਼। ਕਿਸਾਨ ਅੰਦੋਲਨ ਨੂੰ ਲੈ ਕੇ ਗੱਲਬਾਤ ਦੇ ਪਖੰਡ ਦੇ ਨਾਲ-ਨਾਲ ਸਰਕਾਰੀ ਤਸ਼ੱਦਦ ਵਿੱਚ ਚਾਰ ਸੌ ਤੋਂ ਵੱਧ ਕਿਸਾਨ ਜ਼ਖਮੀ ਅਤੇ ਇੱਕ ਦੀ ਮੌਤ। ਕੇਂਦਰ ਦੀ ਬਦਨੀਤੀ ਦੇ ਸਾਹਮਣੇ ਕਿਸਾਨਾਂ ਦੇ ਮਜ਼ਬੂਤ ਇਰਾਦੇ, ਪਰ ਬੇੜਾ ਕਿਸੇ ਬੰਨੇ ਲੱਗਣ ਦੀ ਕੋਈ ਆਸ ਨਹੀਂ। ਕਤਰ ਵੱਲੋਂ ਭਾਰਤੀ ਜਲ ਸੈਨਾ ਦੇ ਅੱਠ ਅਧਿਕਾਰੀ ਰਿਹਾ ਹੋਣ ਤੇ ਸ੍ਰੀ Akaal ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਪ੍ਰਧਾਨ ਮੰਤਰੀ ਨੂੰ ਇਹੀ ਸ਼ਿੱਦਤ ਬੰਦੀ ਸਿੰਘਾਂ ਪ੍ਰਤੀ ਵੀ ਦਿਖਾਉਣ ਲਈ ਕਿਹਾ। ਤਖਤ ਹਜ਼ੂਰ ਸਾਹਿਬ ਤੇ ਕਬਜ਼ਾ ਕਰਨ ਦੇ ਬਿੱਲ ਨੂੰ ਮਹਾਰਾਸ਼ਟਰ ਸਰਕਾਰ ਵੱਲੋਂ ਮੁਲਤਵੀ ਕੀਤੇ ਜਾਣ ਨੇ ਇਸ ਮੁੱਦੇ ਨੂੰ ਫਿਲਹਾਲ ਠੰਡੇ ਬਸਤੇ ਵਿੱਚ ਪਾ ਦਿੱਤਾ ਹੈ, ਲੇਕਿਨ ਹਿੰਦੂਤਵਾ ਵੱਲੋਂ ਗੁਰਦੁਆਰਿਆਂ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਬਦਸਤੂਰ ਜਾਰੀ ਹੈ। ਸੀਨੀਅਰ ਬੀਜੇਪੀ ਨੇਤਾ ਲਾਲ ਕ੍ਰਿਸ਼ਨ ਆਡਵਾਨੀ ਅਤੇ ਕਾਂਗਰਸ ਦੇ ਸਾਬਕਾ ਪ੍ਰਧਾਨ ਮੰਤਰੀ ਨਰਸਿੰਘਾ ਰਾਓ ਨੂੰ ਭਾਰਤ ਰਤਨ ਦਿੱਤੇ ਜਾਣਾ ਸਿੱਖਾਂ ਦੇ ਜ਼ਖਮਾਂ ਤੇ ਲੂਣ ਛਿੜਕਣਾ ਹੈ। ਨਾਨਕਸਰ ਸੰਪਰਦਾਇ ਨੇ ਸ਼੍ਰੋਮਣੀ ਕਮੇਟੀ ਨਾਲੋਂ ਵੱਖਰੀ Sikh ਰਹਿਤ ਮਰਿਆਦਾ ਪ੍ਰਕਾਸ਼ਿਤ ਕੀਤੀ। ਹੁਣ ਖਬਰਾਂ ਤਫਸੀਲ ਨਾਲ। ਇਹ ਹਫ਼ਤਾ ਕਿਸਾਨਾਂ ਵੱਲੋਂ ਐਮਐਸਪੀ ਤੇ ਕਾਨੂੰਨੀ ਗਾਰੰਟੀ, ਸਵਾਮੀਨਾਥਨ ਕਮਿਸ਼ਨ ਦੀਆਂ ਸਿਫਾਰਸ਼ਾਂ ਨੂੰ ਲਾਗੂ ਕਰਨ, ਲਖੀਮਪੁਰ ਖੀਰੀ ਘਟਨਾ ਦੇ ਦੋਸ਼ੀਆਂ ਨੂੰ ਸਜ਼ਾ ਦੇਣ ਅਤੇ ਮ੍ਰਿਤਕਾਂ ਨੂੰ ਮੁਆਵਜ਼ੇ ਦੇਣ ਸਮੇਤ ਹੋਰ ਮੰਗਾਂ ਨੂੰ ਲੈ ਕੇ ਸ਼ੁਰੂ ਕੀਤੇ ਕਿਸਾਨ ਅੰਦੋਲਨ ਦੋ ਦੇ ਸੰਘਰਸ਼ ਦੀ ਦਾਸਤਾਨ ਨਾਲ ਭਰਿਆ ਰਿਹਾ, ਜਿਸ ਵਿੱਚ ਕੇਂਦਰ ਸਰਕਾਰ ਦੇ ਅੜੀਅਲਪੁਣੇ, ਗੁਰੂਰ ਅਤੇ ਤਾਕਤ ਦੇ ਮੁਕਾਬਲੇ ਕਿਸਾਨਾਂ ਦੇ ਬੁਲੰਦ ਹੌਸਲੇ ਦੇ ਅਤੇ ਢਿੱਲੀ ਕਿਸਾਨ ਲੀਡਰਸ਼ਿਪ ਦੀ ਛਵੀ ਹੀ ਸਪਸ਼ਟ ਰੂਪ ਵਿੱਚ ਉੱਭਰ ਕੇ ਸਾਹਮਣੇ ਆਈ। ਕਿਸਾਨ ਲੀਡਰਸ਼ਿਪ ਵਿੱਚ ਨਾ ਤਾਂ ਉਹ ਜੁਰਅਤ ਦੇਖਣ ਨੂੰ ਮਿਲੀ ਅਤੇ ਨਾ ਹੀ ਪੰਜਾਬ ਦੀ ਜਵਾਨੀ ਨੂੰ ਯੋਗ ਰਹਿਨੁਮਾਈ ਦੇਣ ਦੀ ਕਾਬਲੀਅਤ। ਕਿਸਾਨਾਂ ਦੇ ਭਾਰਤ ਬੰਦ ਦਾ ਵਿਆਪਕ ਅਸਰ ਹੋਇਆ। ਸੰਯੁਕਤ ਕਿਸਾਨ ਮੋਰਚਾ ਅਤੇ ਟ੍ਰੇਡ ਯੂਨੀਅਨਾਂ ਵੱਲੋਂ ਸਾਂਝੇ ਤੌਰ ਤੇ ਦਿੱਤੇ ਸੱਦੇ ਨੂੰ ਜ਼ਬਰਦਸਤ ਹੁੰਗਾਰਾ ਮਿਲਿਆ। ਬੱਸ ਅੱਡਿਆਂ ਵਿੱਚ ਸੁੰਨ ਪਸਰੀ ਰਹੀ, ਬਾਜ਼ਾਰ ਬੰਦ ਰਹੇ, ਇੱਕ ਸੌ ਅੱਸੀ ਦੇ ਕਰੀਬ ਮੁੱਖ ਸੜਕੀ ਮਾਰਗ ਤੇ ਧਰਨੇ ਦਿੱਤੇ ਗਏ, ਚੱਕਾ ਜਾਮ ਰਿਹਾ, ਟੋਲ ਪਲਾਜ਼ੇ ਫ੍ਰੀ ਰਹੇ। ਗੁਰਦਾਸਪੁਰ ਤੋਂ ਆਏ ਕਿਸਾਨ ਦੀ ਦਿਲ ਦਾ ਦੌਰਾ ਪੈਣ ਨਾਲ ਮੌਤ ਹੋ ਚੁੱਕੀ ਹੈ। ਤਿੰਨ ਕਿਸਾਨਾਂ ਦੀਆਂ ਅੱਖਾਂ ਦੀ ਰੋਸ਼ਨੀ ਜਾ ਚੁੱਕੀ ਹੈ। ਇਸ ਬੰਦ ਦੇ ਦੌਰਾਨ ਜਦ ਕਿਸਾਨ ਜਥੇਬੰਦੀਆਂ ਨੇ ਦਿੱਲੀ ਚਲੋ ਦਾ ਪ੍ਰੋਗਰਾਮ ਮੁਲਤਵੀ ਕੀਤਾ ਹੋਇਆ ਸੀ ਅਤੇ ਬਾਰਡਰਾਂ ਤੇ ਕਿਸਾਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਭੜਕਾਹਟ ਵਿੱਚ ਕੋਈ ਕਦਮ ਪੁੱਟਣ ਤੋਂ ਰੋਕਿਆ ਸੀ, ਇਸ ਦੇ ਬਾਵਜੂਦ ਸ਼ੰਭੂ ਬਾਰਡਰ ਤੇ ਸੁਰੱਖਿਆ ਬਲਾਂ ਵੱਲੋਂ ਅਥਰੂ ਗੈਸ ਦੇ ਗੋਲੇ ਤੇ ਰਬੜ ਦੀਆਂ ਗੋਲੀਆਂ ਚਲਾਈਆਂ ਗਈਆਂ। ਗੋਲੇ ਲੱਗਣ ਨਾਲ ਤੇ ਹਫੜਾ ਤਫੜੀ ਕਰਕੇ ਕਈ ਨੌਜਵਾਨ ਜ਼ਖਮੀ ਹੋ ਗਏ। ਕਿਸਾਨ ਆਗੂ ਸਰਵਣ ਸਿੰਘ ਪੰਧੇਰ ਮੁਤਾਬਕ ਹੁਣ ਤੱਕ ਚਾਰ ਸੌ ਤੋਂ ਵੱਧ ਕਿਸਾਨ ਜ਼ਖਮੀ ਹੋ ਚੁੱਕੇ ਹਨ। ਉਹਨਾਂ ਦੇ ਸੋਸ਼ਲ ਮੀਡੀਆ ਹੈਂਡਲ ਬੰਦ ਕੀਤੇ ਜਾ ਚੁੱਕੇ ਹਨ। ਸੱਤਰ ਯੂਟਿਊਬ ਚੈਨਲ ਵੀ ਬੰਦ ਕਰ ਦਿੱਤੇ ਗਏ ਹਨ। ਅਜੀਤ ਨੇ ਪੰਜਾਬ ਦੇ ਅੱਡ-ਅੱਡ ਸ਼ਹਿਰਾਂ ਸਮੇਤ ਰਾਂਚੀ ਝਾਰਖੰਡ, ਹੈਦਰਾਬਾਦ, ਤ੍ਰਿਚੀ ਤਮਿਲਨਾਡੂ ਅਤੇ ਭੁਵਨੇਸ਼ਵਰ ਵਿਖੇ ਕੀਤੇ ਗਏ ਪ੍ਰਦਰਸ਼ਨਾਂ ਦੀ ਤਸਵੀਰਾਂ ਵੀ ਛਾਪੀਆਂ ਹਨ। ਖਨੌਰੀ ਬਾਰਡਰ ਤੇ ਕਿਸਾਨ ਲੀਡਰਾਂ ਦੇ ਖਿਲਾਫ ਨੌਜਵਾਨਾਂ ਦਾ ਰੋਸ ਵੀ ਦੇਖਣ ਨੂੰ ਮਿਲਿਆ। ਅਖਬਾਰਾਂ ਵਿੱਚ ਛਪੀਆਂ ਖਬਰਾਂ ਦੇ ਆਧਾਰ ਤੇ ਇਹ ਬਿਲਕੁਲ ਸਪਸ਼ਟ ਹੈ ਕਿ ਹਰਿਆਣਾ ਦੀ ਖੱਟਰ ਸਰਕਾਰ ਤਾਂ ਕਿਸਾਨਾਂ ਦੀ ਦੁਸ਼ਮਣ ਬਣ ਕੇ ਪੇਸ਼ ਆਈ। ਜਿਸ ਤਰ੍ਹਾਂ ਪੰਜਾਬ ਹਰਿਆਣਾ ਬਾਰਡਰ ਸੀਲ ਕੀਤੇ, ਦਿੱਲੀ ਜਾਣ ਵਾਲੇ ਸਾਰੇ ਰਸਤੇ ਸ਼ੰਭੂ ਬਾਰਡਰ, ਖਨੌਰੀ ਬਾਰਡਰ ਵਗੈਰਾ ਦੀ ਕਿਲ੍ਹੇਬੰਦੀ ਕਰ ਦਿੱਤੀ ਗਈ। ਕੰਕਰੀਟ ਦੇ ਬੈਰੀਕੇਡ, ਰੇਤਾਂ ਦੀਆਂ ਬੋਰੀਆਂ, ਕੰਡਿਆਲੀ ਤਾਰਾਂ ਲਗਾ ਕੇ ਦੰਗਾ ਵਿਰੋਧੀ ਗੱਡੀਆਂ ਸੜਕਾਂ ਤੇ ਤਾਇਨਾਤ ਕੀਤੀਆਂ ਗਈਆਂ ਕਿ ਬਿਨਾਂ ਉਸ ਦੀ ਮਰਜ਼ੀ ਤੇ ਕੋਈ ਉਸ ਦੇ ਰਾਹਾਂ ਤੋਂ ਦਿੱਲੀ ਜਾ ਕੇ ਵਿਖਾਵੇ। ਹਾਈ ਕੋਰਟ ਦੀ ਤਾੜਨਾ ਦੀ ਵੀ ਪਰਵਾਹ ਨਾ ਕਰਦੇ ਹੋਏ ਸਰਕਾਰੀ ਗੁੰਡਾਗਰਦੀ ਦਾ ਉਦਾਹਰਣ ਬਣੀ ਮੁੱਖ ਮੰਤਰੀ ਖੱਟਰ ਦੀ ਸੋਚ, ਜਿਸ ਵਿੱਚ ਨਾ ਲੋਕਤੰਤਰ ਨਾ ਮਨੁੱਖਤਾ, ਸਿਰਫ ਤੇ ਸਿਰਫ ਵਹਿਸ਼ੀ ਹਉਮੈ ਦੇਖਣ ਨੂੰ ਮਿਲੀ। ਇਸੇ ਤਰ੍ਹਾਂ ਦਿੱਲੀ ਦੀ ਵੀ ਕਿਲ੍ਹੇਬੰਦੀ ਕਰ ਦਿੱਤੀ ਗਈ ਹੈ। ਦਿੱਲੀ ਚਲੋ ਮਾਰਚ ਤੋਂ ਪਹਿਲਾਂ ਹੀ ਪ੍ਰਸ਼ਾਸਨ ਵੱਲੋਂ ਹਰਿਆਣਾ ਤੇ ਉੱਤਰ ਪ੍ਰਦੇਸ਼ ਨਾਲ ਜੁੜੀਆਂ ਦਿੱਲੀ ਦੀਆਂ ਸਰਹੱਦਾਂ ਤੇ ਕੰਕਰੀਟ ਦੇ ਬੈਰੀਕੇਡਸ ਅਤੇ ਕੰਡਿਆਲੀ ਤਾਰ ਲਗਾ ਕੇ ਸਰਹੱਦਾਂ ਨੂੰ ਛਾਉਣੀ ਵਿੱਚ ਤਬਦੀਲ ਕਰ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਰਾਜਧਾਨੀ ਵਿੱਚ ਇੱਕ ਮਹੀਨੇ ਲਈ ਧਾਰਾ ਇੱਕ ਸੌ ਚੁਤਾਲੀ ਲਾਗੂ ਕਰ ਦਿੱਤੀ ਗਈ ਹੈ। ਕਿਸਾਨਾਂ ਨੂੰ ਰੋਕਣ ਲਈ ਤਿੰਨ ਪਰਤੀ ਅਤੇ ਕਈ ਥਾਵਾਂ ਤੇ ਪੰਜ ਪਰਤੀ ਰੁਕਾਵਟਾਂ ਖੜ੍ਹੀਆਂ ਕੀਤੀਆਂ ਗਈਆਂ ਹਨ। ਸੜਕਾਂ ਤੇ ਮੇਖਾਂ ਲਾ ਦਿੱਤੀਆਂ ਗਈਆਂ ਹਨ, ਟੋਏ ਪੁੱਟ ਦਿੱਤੇ ਗਏ ਹਨ, ਕੰਧਾਂ ਖੜ੍ਹੀਆਂ ਕੀਤੀਆਂ ਗਈਆਂ ਹਨ। ਰਾਜਧਾਨੀ ਦੀਆਂ ਤਿੰਨੇ ਮੁੱਖ ਸਰਹੱਦਾਂ ਸਿੰਘੂ ਬਾਰਡਰ, ਗਾਜ਼ੀਪੁਰ ਬਾਰਡਰ ਅਤੇ ਟਿਕਰੀ ਬਾਰਡਰ ਤੇ ਲੋਹੇ ਅਤੇ ਪੱਥਰਾਂ ਦੇ ਬੈਰੀਕੇਡ ਦੇ ਨਾਲ-ਨਾਲ ਸੀਸੀਟੀਵੀ ਤੇ ਮਾਈਕ ਵੀ ਲਗਾਏ ਗਏ ਹਨ। ਡਰੋਨ ਰਾਹੀਂ ਸਰਵੇਲੈਂਸ ਅਤੇ ਹਜ਼ਾਰਾਂ ਪੁਲਿਸ ਮੁਲਾਜ਼ਮ ਵਰਦੀ ਵਿੱਚ ਅਤੇ ਬਿਨਾਂ ਵਰਦੀ ਦੇ ਤਾਇਨਾਤ ਕੀਤੇ ਗਏ ਹਨ। ਜਦ ਬਾਰਾਂ ਫਰਵਰੀ ਨੂੰ ਤਿੰਨ ਕੇਂਦਰੀ ਮੰਤਰੀ ਕਿਸਾਨਾਂ ਨਾਲ ਗੱਲਬਾਤ ਕਰਨ ਲਈ ਚੰਡੀਗੜ੍ਹ ਆਏ, ਪਰ ਮੀਟਿੰਗ ਬੇਸਿੱਟਾ ਰਹੀ, ਕਿਉਂਕਿ ਕੇਂਦਰੀ ਮੰਤਰੀ ਕਮੇਟੀਆਂ ਬਣਾ ਕੇ ਮਸਲੇ ਨੂੰ ਟਰਕਾਉਣਾ ਚਾਹੁੰਦੇ ਸਨ। ਉਹਨਾਂ ਕਿਹਾ ਕਿ ਕਿਸਾਨਾਂ ਲਈ ਗੱਲਬਾਤ ਦੇ ਦਰਵਾਜ਼ੇ ਹਮੇਸ਼ਾ ਖੁੱਲ੍ਹੇ ਹਨ, ਲੇਕਿਨ ਇਹ ਨਹੀਂ ਦੱਸਿਆ ਕਿ ਪ੍ਰਧਾਨ ਮੰਤਰੀ ਨੇ ਜੋ ਵਾਅਦਾ ਕੀਤਾ ਸੀ ਉਸ ਨੂੰ ਕਦ ਪੂਰਾ ਕਰੇਗੀ ਸਰਕਾਰ। ਇਸ ਦੇ ਬਾਵਜੂਦ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ, ਦਿੱਲੀ ਜਾਣ ਵਾਲੇ ਹਰ ਰਾਹ ਤੇ ਸਰਕਾਰ ਨੇ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕ ਲਿਆ। ਜਦ ਕਿਸਾਨਾਂ ਨੇ ਸਰਕਾਰ ਵੱਲੋਂ ਲਗਾਈਆਂ ਰੁਕਾਵਟਾਂ ਨੂੰ ਹਟਾਉਣਾ ਚਾਹਿਆ ਤਾਂ ਉਹਨਾਂ ਤੇ ਡਰੋਨ ਰਾਹੀਂ ਅਥਰੂ ਗੈਸ ਦੇ ਗੋਲੇ ਸੁੱਟੇ ਗਏ।
ਪਲਾਸਟਿਕ ਦੀਆਂ ਗੋਲੀਆਂ ਚਲਾਈਆਂ ਗਈਆਂ। ਕਿਸਾਨਾਂ ਨੇ ਤਾਂ ਚਲੀਆਂ ਹੋਈਆਂ ਗੋਲੀਆਂ ਵਿੱਚ ਏ ਕੇ ਸੰਤਾਲੀ ਦੇ ਖੋਲ ਵੀ ਦਿਖਾਏ ਹਨ। ਕੁਝ ਕਿਸਾਨਾਂ ਦੀ ਕੰਡ ਯਾਨੀ ਪਿੱਠ ਉੱਤੇ ਜ਼ਖਮਾਂ ਨੂੰ ਦੇਖ ਕੇ ਸਮਝਿਆ ਜਾ ਸਕਦਾ ਹੈ ਕਿ ਇਹ ਉਹੀ ਬੰਦੂਕਾਂ ਦੇ ਨਿਸ਼ਾਨ ਹਨ ਜੋ ਕਸ਼ਮੀਰੀਆਂ ਉੱਤੇ ਭਾਰਤੀ ਜਵਾਨਾਂ ਵੱਲੋਂ ਚਲਾਏ ਜਾਂਦੇ ਹਨ। ਇਹ ਵੀ ਦੱਸਿਆ ਗਿਆ ਹੈ ਕਿ ਡਰੋਨ ਰਾਹੀਂ ਕਿਸੇ ਕੈਮੀਕਲ ਦਾ ਛਿੜਕਾਅ ਵੀ ਕਿਸਾਨਾਂ ਤੇ ਕੀਤਾ ਗਿਆ ਹੈ, ਜਿਸ ਨਾਲ ਸਰੀਰ ਦੀ ਚਮੜੀ ਉੱਤੇ ਅੱਗ ਲੱਗਣ ਵਰਗੀ ਹਾਲਤ ਬਣ ਜਾਂਦੀ ਹੈ। ਉੱਥੇ ਅਜਿਹੇ ਵਾਹਨ ਵੀ ਖੜ੍ਹੇ ਹੋਏ ਦੇਖੇ ਗਏ ਹਨ ਜਿਨ੍ਹਾਂ ਤੇ ਬਹੁਤ ਹੀ ਖਤਰਨਾਕ ਸਾਊਂਡ ਸਿਸਟਮ ਲੱਗਿਆ ਹੋਇਆ ਹੈ ਅਤੇ ਉਸ ਦੀ ਆਵਾਜ਼ ਇੰਨੀ ਉੱਚੀ ਹੈ ਕਿ ਉਸ ਨੂੰ ਸੁਣ ਕੇ ਭੀੜ ਵਿੱਚ ਬੇਚੈਨੀ ਹੋ ਜਾਂਦੀ ਹੈ ਅਤੇ ਲੋਕਾਂ ਦੀ ਸੁਣਨ ਦੀ ਸ਼ਕਤੀ ਵੀ ਹਮੇਸ਼ਾ ਲਈ ਖਤਮ ਹੋ ਸਕਦੀ ਹੈ। ਇਹ ਵੀ ਫੋਟੋਆਂ ਸਾਹਮਣੇ ਆ ਰਹੀਆਂ ਹਨ ਕਿ ਗੋਲੀਆਂ ਚਲਾਉਣ ਵਾਲੇ ਪੁਲਿਸ ਵਾਲੇ ਨਹੀਂ, ਸਗੋਂ ਆਰ ਐਸ ਐਸ ਜਾਂ ਬੀਜੇਪੀ ਦੇ ਵਰਕਰ ਹਨ। ਉਹਨਾਂ ਨੇ ਵਰਦੀ ਨਹੀਂ, ਸਗੋਂ ਜੀਨ ਦੀਆਂ ਪੈਂਟਾਂ ਪਾਈਆਂ ਹੋਈਆਂ ਹਨ। ਸਰਕਾਰ ਨੂੰ ਹਿੰਸਾ ਕਰਨ ਦਾ ਹੱਕ ਕਿਸਨੇ ਦਿੱਤਾ ਹੈ, ਇਹ ਅੱਜ ਹਰ ਜਮਹੂਰੀ ਸੋਚ ਵਾਲਾ ਪੁੱਛ ਰਿਹਾ ਹੈ। ਹਾਲਾਂਕਿ ਕਿਸਾਨਾਂ ਨੇ ਜਿਸ ਦਲੇਰੀ ਅਤੇ ਸੂਝ-ਬੂਝ ਨਾਲ ਬੈਰੀਕੇਡਸ ਪੁੱਟ ਦਿੱਤੇ, ਸੜਕਾਂ ਤੇ ਗੱਡੀਆਂ ਮੇਖਾਂ ਉਖਾੜੀਆਂ, ਹੰਝੂ ਦੇ ਗੋਲੇ ਭਿੱਜੀਆਂ ਹੋਈਆਂ ਬੋਰੀਆਂ ਨਾਲ ਠੁੱਸ ਕਰ ਦਿੱਤੇ, ਪਤੰਗਾਂ ਨਾਲ ਪੇਚਾ ਪਾ ਕੇ ਗੋਲਾਬਾਰੀ ਕਰਦੇ ਹੋਏ ਡਰੋਨ ਸੁੱਟ ਲਏ, ਨਕਲੀ ਕਿਸਾਨ ਬਣ ਕੇ ਕਿਸਾਨਾਂ ਵਿੱਚ ਘੁੰਮ ਰਹੇ ਹਰਿਆਣਾ ਪੁਲਿਸ ਦੇ ਮੁਲਾਜ਼ਮਾਂ ਨੂੰ ਪੱਥਰਬਾਜ਼ੀ ਕਰਦੇ ਹੋਏ ਰੰਗੀ ਹੱਥੀਂ ਦਬੋਚ ਲਿਆ। ਇਹ ਸਭ ਦੇਖ ਕੇ ਅਦਾਲਤਾਂ, ਮਨੁੱਖੀ ਅਧਿਕਾਰ ਸੰਸਥਾਵਾਂ ਅਤੇ ਜਮਹੂਰੀ ਜਥੇਬੰਦੀਆਂ ਨੇ ਆਪਣਾ ਕੰਮ ਸ਼ੁਰੂ ਕਰ ਦਿੱਤਾ ਹੈ। ਕਿਸਾਨ ਜਥੇਬੰਦੀਆਂ ਨੇ ਹਰਿਆਣਾ ਸਰਕਾਰ ਵੱਲੋਂ ਸਰਹੱਦਾਂ ਸੀਲ ਕਰਨ ਅਤੇ ਮੋਬਾਈਲ ਇੰਟਰਨੈਟ ਸੇਵਾਵਾਂ ਨੂੰ ਮੁਅੱਤਲ ਕਰਨ ਦੇ ਵਿਰੋਧ ਵਿੱਚ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਪਟੀਸ਼ਨ ਦਾਇਰ ਵੀ ਕੀਤੀ। ਹਾਈ ਕੋਰਟ ਨੇ ਹਰਿਆਣਾ ਸਰਕਾਰ ਨੂੰ ਝਾੜਦੇ ਹੋਏ ਜੋ ਸਵਾਲ ਪੁੱਛੇ ਕਿ ਕਿਸ ਨੂੰ ਪੁੱਛ ਕੇ ਤੁਸੀਂ ਹਾਈਵੇ ਬੰਦ ਕੀਤੇ ਹੋ, ਇਸ ਦਾ ਹਰਿਆਣਾ ਸਰਕਾਰ ਦੇ ਵਕੀਲ ਵੱਲੋਂ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ ਜਾ ਸਕਿਆ, ਬਲਕਿ ਕਿਹਾ ਕਿ ਕਿਸਾਨਾਂ ਨੇ ਪ੍ਰਦਰਸ਼ਨ ਦੀ ਇਜਾਜ਼ਤ ਨਹੀਂ ਸੀ ਲਈ ਹੋਈ। ਇਹ ਸੁਣ ਕੇ ਹਾਈ ਕੋਰਟ ਨੇ ਕਿਹਾ, ਕਿਸਾਨਾਂ ਦੇ ਆਪਣੇ ਹੱਕ ਹਨ, ਉਹ ਤੁਹਾਡੇ ਸੂਬੇ ਵਿੱਚ ਪ੍ਰਦਰਸ਼ਨ ਨਹੀਂ ਕਰ ਰਹੇ ਸਨ, ਸਿਰਫ ਇੱਥੋਂ ਲੰਘ ਰਹੇ ਸਨ। ਰਾਹ ਤੇ ਚੱਲਣਾ ਸਾਰਿਆਂ ਦਾ ਹੱਕ ਹੈ। ਹਾਈ ਕੋਰਟ ਦੀ ਇਸ ਸਿਫਾਰਿਸ਼ ਦਾ ਵੀ ਹਰਿਆਣਾ ਸਰਕਾਰ ਉੱਤੇ ਕੋਈ ਅਸਰ ਨਹੀਂ ਹੋਇਆ, ਜਿਸ ਵਿੱਚ ਹਾਈ ਕੋਰਟ ਨੇ ਕਿਹਾ ਕਿ ਸਾਵਧਾਨੀ ਅਤੇ ਇਹਤਿਆਤ ਨੂੰ ਧਿਆਨ ਵਿੱਚ ਰੱਖਿਆ ਜਾਣਾ ਚਾਹੀਦਾ ਹੈ ਅਤੇ ਕਿਸੇ ਵੀ ਮੁੱਦੇ ਨੂੰ ਹਲੀਮੀ ਨਾਲ ਹੱਲ ਕੀਤਾ ਜਾਣਾ ਚਾਹੀਦਾ ਹੈ। ਤਾਕਤ ਦੀ ਵਰਤੋਂ ਤਾਂ ਆਖਰੀ ਰਸਤੇ ਵਜੋਂ ਕੀਤੀ ਜਾਣੀ ਚਾਹੀਦੀ ਹੈ। ਇੱਕ ਪਾਸੇ ਸਰਕਾਰੀ ਹਿੰਸਾ ਅਤੇ ਦੂਜੇ ਪਾਸੇ ਗੱਲਬਾਤ। ਇਸ ਪਖੰਡ ਦੇ ਨਾਂ ਤੇ ਦਿਨ ਟਪਾਉਣ ਦੀ ਚਾਲ ਨੂੰ ਦੇਖ ਕੇ ਪੰਜਾਬ ਦੀਆਂ ਅਖਬਾਰਾਂ ਨੇ ਲਿਖਿਆ ਹੈ, ਜਿਵੇਂ ਕਿ ਰੋਜ਼ਾਨਾ ਪਹਿਰੇਦਾਰ ਵਿੱਚ ਸਰਦਾਰ ਜਸਪਾਲ ਸਿੰਘ ਹੇਰਾ ਨੇ ਕਿਸਾਨਾਂ ਨੂੰ ਆਗਾਹ ਕਰਦੇ ਹੋਏ ਲਿਖਿਆ ਹੈ ਕਿ ਕਿਤੇ ਸਰਕਾਰ ਦੇ ਜਾਲ ਵਿੱਚ ਫਸ ਨਾ ਜਾਇਓ। ਮੋਦੀ ਸਰਕਾਰ ਤਾਂ ਚਾਹੁੰਦੀ ਹੈ ਕਿ ਗੱਲਬਾਤ ਦੇ ਨਾਂ ਤੇ ਸੱਤ ਦਸ ਦਿਨ ਲੰਘਾ ਲਏ ਜਾਣ ਤਾਂ ਕਿ ਉਦੋਂ ਤੱਕ ਚੋਣ ਜ਼ਾਬਤਾ ਲਾਗੂ ਹੋ ਜਾਏ ਅਤੇ ਸਰਕਾਰ ਆਰਾਮ ਨਾਲ ਕਹਿ ਦੇਵੇ ਕਿ ਹੁਣ ਸਾਡੇ ਵੱਸ ਕੁਝ ਨਹੀਂ। ਸਪੋਕਸਮੈਨ ਨੇ ਸੰਪਾਦਕੀ ਵਿੱਚ ਲਿਖਿਆ ਹੈ ਕਿ ਕਿਸਾਨ ਸਾਵਧਾਨ ਰਹਿਣ, ਉਹਨਾਂ ਵਿਰੁੱਧ ਗੱਲਬਾਤ ਦੇ ਨਾਲ-ਨਾਲ ਹੋਰ ਸਖਤ ਕਾਰਵਾਈ ਦੀ ਵੀ ਤਿਆਰੀ ਹੋ ਰਹੀ ਹੈ। ਇਹ ਵੀ ਸਾਹਮਣੇ ਆਇਆ ਹੈ ਕਿ ਸੁਰੱਖਿਆ ਬਲਾਂ ਵੱਲੋਂ ਅਜਿਹਾ ਹਥਿਆਰ ਐਸ ਐਲ ਆਰ ਇਸਤੇਮਾਲ ਕਰਨ ਦੀ ਤਿਆਰੀ ਹੈ, ਜੋ ਕਿ ਸੋਨਿਕ ਤਰੰਗਾਂ ਰਾਹੀਂ, ਸੋਨਿਕ ਵੇਵਜ਼ ਰਾਹੀਂ ਕਿਸਾਨਾਂ ਦੇ ਕੰਨਾਂ ਨੂੰ ਪਾੜ ਦੇਵੇਗੀ ਤੇ ਉਹ ਬੇਕਾਰ ਹੋ ਜਾਣਗੇ। ਇਹ ਅਮਰੀਕਾ ਦੇ ਅੱਤਵਾਦੀ ਹਮਲਿਆਂ ਨਾਲ ਨਜਿੱਠਣ ਵਾਲੇ ਹਥਿਆਰ ਹਨ। ਜੇ ਇਹ ਹਥਿਆਰ ਇਸਤੇਮਾਲ ਹੁੰਦੇ ਹਨ ਤਾਂ ਇਸ ਤੋਂ ਵੱਡਾ ਵਹਿਸ਼ੀਪੁਣਾ ਹੋਰ ਕੁਝ ਨਹੀਂ ਹੋ ਸਕਦਾ। ਜੋ ਗੋਦੀ ਮੀਡੀਆ ਇਹਨਾਂ ਕਿਸਾਨਾਂ ਨੂੰ ਹਿੰਸਕ ਕਹਿ ਰਿਹਾ ਹੈ, ਇਹਨਾਂ ਵੱਲੋਂ ਆਪਣੇ ਬਚਾਅ ਲਈ ਚੁੱਕੇ ਕਦਮਾਂ ਦੀ ਆਲੋਚਨਾ ਕਰ ਰਿਹਾ ਹੈ, ਉਹ ਜ਼ਰਾ ਯੂਰਪ ਦੇ ਕਿਸਾਨਾਂ ਦੇ ਵਿਰੋਧ ਵੱਲ ਦੇਖਣ। ਪੈਰਿਸ ਵਿੱਚ ਕਿਸਾਨਾਂ ਨੇ ਵਿਰੋਧ ਕਰਨ ਲਈ ਪੈਰਿਸ ਨੂੰ ਜਾਂਦੇ ਸਾਰੇ ਰਸਤੇ ਰੋਕ ਕੇ ਪੈਰਿਸ ਨੂੰ ਭੁੱਖਾ ਰੱਖਣ ਦੀ ਯੋਜਨਾ ਬਣਾਈ ਸੀ, ਲੇਕਿਨ ਸਾਡੇ ਕਿਸਾਨ ਕਿਸੇ ਦਾ ਰਾਹ ਨਹੀਂ ਰੋਕਦੇ। ਜਰਮਨੀ ਦੇ ਕਿਸਾਨਾਂ ਨੇ ਟਰੈਕਟਰਾਂ ਨਾਲ ਰਾਹ ਰੋਕੇ, ਹਾਲੈਂਡ ਦੇ ਕਿਸਾਨਾਂ ਨੇ ਗੋਬਰ ਨਾਲ ਸੜਕਾਂ ਭਰ ਦਿੱਤੀਆਂ ਸਨ, ਲੇਕਿਨ ਸਾਡੇ ਕਿਸਾਨ ਕਿਸੇ ਨੂੰ ਤੰਗ ਕੀਤੇ ਬਿਨਾਂ ਹੀ ਆਪਣੇ ਹੱਕਾਂ ਦੀ ਮੰਗ ਕਰ ਰਹੇ ਹਨ ਤੇ ਬਦਲੇ ਵਿੱਚ ਸੁਰੱਖਿਆ ਜਵਾਨ ਉਹਨਾਂ ਨਾਲ ਕੀ ਸਲੂਕ ਕਰ ਰਹੇ ਹਨ, ਇਹ ਸਭ ਦੇ ਸਾਹਮਣੇ। ਇਸ ਡੈਡਲਾਕ ਦੇ ਪ੍ਰਭਾਵਾਂ ਨੂੰ ਲੈ ਕੇ ਵੀ ਖਬਰਾਂ ਛਪ ਰਹੀਆਂ ਕਿ ਦਿੱਲੀ ਵੱਲੋਂ ਜਾਂਦੇ ਸਾਰੇ ਰਸਤੇ ਬੰਦ ਹੋਣ ਨਾਲ, ਗੱਡੀਆਂ ਦਾ ਚੱਕਾ ਜਾਮ ਹੋਣ ਨਾਲ ਢੋਆ ਢੁਆਈ ਬੁਰੀ ਤਰ੍ਹਾਂ ਤੇ ਪ੍ਰਭਾਵਿਤ ਹੋਈ ਹੈ। ਰੋਜ਼ਾਨਾ ਖਾਣ ਪੀਣ ਦੀਆਂ ਵਸਤਾਂ ਦੀਆਂ ਕਿੱਲਤਾਂ, ਉਦਯੋਗਿਕ ਇਕਾਈਆਂ ਵੱਲੋਂ ਮੰਗਵਾਇਆ ਜਾਣ ਵਾਲਾ ਕੱਚਾ ਮਾਲ ਅਤੇ ਪੰਜਾਬ ਤੋਂ ਬਾਹਰ ਭੇਜਣ ਵਾਲੇ ਸਮਾਨ ਦੇ ਟਰਾਂਸਪੋਰਟੇਸ਼ਨ ਦੀ ਪਰੇਸ਼ਾਨੀਆਂ ਨਾਲ ਪੰਜਾਬ ਹਰ ਪੱਧਰ ਤੇ ਜੂਝ ਰਿਹਾ ਹੈ। ਸਿਆਸੀ ਤੌਰ ਤੇ ਕੀ ਹੋਵੇਗਾ, ਇਸ ਬਾਰੇ ਅਜੀਤ ਵਿੱਚ ਛਪੇ ਵਿਕਰਮਜੀਤ ਸਿੰਘ ਮਾਨ ਨੇ ਆਪਣੇ ਵਿਸ਼ਲੇਸ਼ਣ ਵਿੱਚ ਕਿਹਾ ਹੈ ਕਿ ਜੇ ਕੇਂਦਰ ਨੇ ਕਿਸਾਨਾਂ ਦੀਆਂ ਮੰਗਾਂ ਨਾ ਮੰਨੀਆਂ ਤਾਂ ਇੱਕ ਪਾਸੇ ਨਾ ਤਾਂ ਅਕਾਲੀ ਭਾਜਪਾ ਗੱਠਜੋੜ ਦੀ ਕੋਈ ਸੰਭਾਵਨਾ ਰਹਿ ਜਾਵੇਗੀ ਅਤੇ ਦੂਜੇ ਪਾਸੇ ਪੰਜਾਬ ਵਿੱਚ ਭਾਜਪਾ ਨੂੰ ਇਸ ਦਾ ਹਰਜਾਨਾ ਵੀ ਭੁਗਤਣਾ ਪਵੇਗਾ। ਰਵਿੰਦਰ ਸਿੰਘ ਨੇ ਵਕੀਲ ਹਿਰਦੇਪਾਲ ਸਿੰਘ ਰਾਹੀਂ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਪਟੀਸ਼ਨ ਦਾਖਲ ਕੀਤੀ ਹੈ ਕਿ ਦਿੱਲੀ ਵੱਲ ਜਾ ਰਹੇ ਕਿਸਾਨਾਂ ਤੇ ਹਰਿਆਣਾ ਸਰਕਾਰ ਵੱਲੋਂ ਕੇਂਦਰੀ ਗ੍ਰਹਿ ਮੰਤਰਾਲੇ ਦੀ ਹਦਾਇਤ ਤੇ ਅਥਰੂ ਗੈਸ ਦੇ ਗੋਲੇ ਸੁੱਟੇ ਗਏ, ਹਾਈਵੇਜ਼ ਤੇ ਅੜਿੱਕੇ ਲਗਾਏ ਗਏ, ਹਾਈਵੇਜ਼ ਪੁੱਟ ਦਿੱਤੇ ਗਏ, ਜਿਸ ਕਰਕੇ ਕਈ ਕਿਸਾਨ ਜ਼ਖਮੀ ਹੋ ਗਏ। ਵੱਡੀ ਗਿਣਤੀ ਵਿੱਚ ਵਾਹਨਾਂ ਤੇ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਇਸ ਸਾਰੇ ਦੀ ਨਿਆਇਕ ਜਾਂਚ ਕਰਵਾਈ ਜਾਵੇ ਅਤੇ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ। ਵਰਲਡ Sikh ਪਾਰਲੀਮੈਂਟ ਵੱਲੋਂ ਕਿਸਾਨਾਂ ਵੱਲੋਂ ਲੜੇ ਜਾ ਰਹੇ ਸਮੂਹ ਵਰਗਾਂ ਵਿੱਚ ਖੁਸ਼ਹਾਲੀ ਲਿਆਉਣ ਲਈ ਸਰਬੱਤ ਦੇ ਭਲੇ ਦੇ ਸਿਧਾਂਤ ਵਾਲੇ ਸੰਘਰਸ਼ ਦੀ ਪੂਰਨ ਹਿਮਾਇਤ ਦਾ ਐਲਾਨ ਕੀਤਾ ਗਿਆ ਹੈ। ਨਾਲ ਹੀ ਆਪਣੀਆਂ ਹੱਕੀ ਮੰਗਾਂ ਲਈ ਦਿੱਲੀ ਵੱਲ ਸ਼ਾਂਤਮਈ ਪ੍ਰਦਰਸ਼ਨ ਕਰਨ ਲਈ ਤੁਰੇ ਕਿਸਾਨਾਂ ਦਾ ਹਰਿਆਣਾ ਸਰਕਾਰ ਵੱਲੋਂ ਰਾਹ ਰੋਕ ਕੇ ਉਹਨਾਂ ਉੱਤੇ ਤਸ਼ੱਦਦ ਕਰਨ ਦੀ ਸਖਤ ਨਿਖੇਧੀ ਕੀਤੀ ਗਈ ਹੈ। ਗੁਰਦੁਆਰਾ ਮੰਜੀ ਸਾਹਿਬ ਅਤੇ ਗੁਰਦੁਆਰਾ ਪੰਜੋਖੜਾ ਸਾਹਿਬ ਦੀਆਂ ਸਰਾਵਾਂ ਵਿੱਚ ਨੀਮ ਫੌਜੀ ਬਲਾਂ ਨੂੰ ਠਹਿਰਾ ਕੇ ਗੁਰੂ ਘਰਾਂ ਦੀ ਬੇਅਦਬੀ ਦੀ ਖਬਰ ਵੀ ਸਾਹਮਣੇ ਆਈ ਹੈ।
ਸ਼ੰਭੂ ਬਾਰਡਰ ਤੇ ਕਿਸਾਨਾਂ ਨੂੰ ਰੋਕਣ ਲਈ ਤਾਇਨਾਤ ਨੀਮ ਫੌਜੀ ਬਲਾਂ ਨੂੰ ਗੁਰਦੁਆਰਾ ਮੰਜੀ ਸਾਹਿਬ ਅਤੇ ਗੁਰਦੁਆਰਾ ਪੰਜੋਖੜਾ ਸਾਹਿਬ ਦੀਆਂ ਸਰਾਵਾਂ ਵਿੱਚ ਠਹਿਰਾਉਣ ਅਤੇ ਉੱਥੇ ਮਿਲੀਆਂ ਸ਼ਰਾਬ ਦੀਆਂ ਬੋਤਲਾਂ ਦਾ ਸੰਗਤਾਂ ਵੱਲੋਂ ਤਗੜਾ ਵਿਰੋਧ ਕੀਤੇ ਜਾਣ ਤੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਉੱਤੇ ਲੱਗ ਰਹੇ ਦੋਸ਼ਾਂ ਤੇ ਪੱਲਾ ਝਾੜਦੀ ਹੋਈ ਨਜ਼ਰ ਆ ਰਹੀ ਹੈ। ਉਸਨੇ ਗੁਰਦੁਆਰੇ ਦੇ ਮੈਨੇਜਰ ਨੂੰ ਮੁਅੱਤਲ ਕਰ ਦਿੱਤਾ ਹੈ। ਗੌਰਤਲਬ ਹੈ ਕਿ ਪਹਿਲਾਂ ਗੁਰਦੁਆਰਾ ਮੰਜੀ ਸਾਹਿਬ ਅੰਬਾਲਾ ਦੀ ਸਰਾਂ ਵਿੱਚ ਪੁਲਿਸ ਮੁਲਾਜ਼ਮ ਸ਼ਰਾਬ ਪੀਂਦੇ ਹੋਏ ਪਾਏ ਗਏ। ਫਿਰ ਗੁਰਦੁਆਰਾ ਪੰਜੋਖੜਾ ਸਾਹਿਬ ਵਿਖੇ ਸੰਗਤਾਂ ਨੇ ਨੀਮ ਫੌਜੀ ਬਲਾਂ ਨੂੰ ਸ਼ੇਵ ਕਰਦੇ ਹੋਏ ਵੇਖ ਲਿਆ। ਸ਼ਰਧਾਲੂ ਕਮਰਿਆਂ ਵਿੱਚ ਸ਼ਰਾਬ ਦੀਆਂ ਬੋਤਲਾਂ, ਜ਼ਰਦੇ ਦੀਆਂ ਪੁੜੀਆਂ ਅਤੇ ਬੀੜੀਆਂ ਦੇਖ ਕੇ ਭੜਕ ਗਏ। ਉਹਨਾਂ ਮੈਨੇਜਰ ਦੇ ਦਫ਼ਤਰ ਨੂੰ ਤਾਲਾ ਲਾ ਦਿੱਤਾ ਅਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਸ਼ਿਕਾਇਤ ਵੀ ਕਰ ਦਿੱਤੀ। ਤਖਤ ਹਜ਼ੂਰ ਸਾਹਿਬ ਤੇ ਕਬਜ਼ਾ ਕਰਨ ਦੇ ਬਿੱਲ ਨੂੰ ਮਹਾਰਾਸ਼ਟਰ ਸਰਕਾਰ ਵੱਲੋਂ ਮੁਲਤਵੀ ਕੀਤੇ ਜਾਣ ਨੇ ਇਸ ਮੁੱਦੇ ਨੂੰ ਫਿਲਹਾਲ ਠੰਡੇ ਬਸਤੇ ਵਿੱਚ ਪਾ ਦਿੱਤਾ ਹੈ, ਲੇਕਿਨ ਪੰਥਕ ਸਫ਼ਿਆਂ ਵਿੱਚ ਇਸ ਦੇ ਖਿਲਾਫ ਭਾਰੀ ਰੋਸ ਦੇਖਿਆ ਜਾ ਸਕਦਾ ਹੈ। ਅਖਬਾਰਾਂ ਵਿੱਚ ਛਪੀਆਂ ਪ੍ਰਤੀਕਿਰਿਆਵਾਂ ਤੁਸੀਂ ਦੇਖ ਸਕਦੇ ਹੋ। ਫਰਾਂਸ ਦੀਆਂ Sikh ਜਥੇਬੰਦੀਆਂ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਹੈ ਕਿ ਅਫਗਾਨਿਸਤਾਨ ਦੇ ਤਾਲਿਬਾਨਾਂ ਵਾਂਗ ਹੀ ਭਾਰਤ ਵੱਖ-ਵੱਖ ਢੰਗ ਤਰੀਕਿਆਂ ਨਾਲ ਸਿੱਖਾਂ ਦੇ ਧਾਰਮਿਕ ਸਥਾਨਾਂ ਤੇ ਹਮਲੇ ਕਰ ਰਿਹਾ ਹੈ। ਕਤਰ ਵੱਲੋਂ ਭਾਰਤੀ ਜਲ ਸੈਨਾ ਦੇ ਅੱਠ ਅਧਿਕਾਰੀਆਂ ਦੇ ਰਿਹਾਅ ਹੋਣ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਦਹਾਕਿਆਂ ਤੋਂ ਭਾਰਤ ਦੀਆਂ ਜੇਲ੍ਹਾਂ ਵਿੱਚ ਬੰਦ ਅਤੇ ਸਜ਼ਾਵਾਂ ਪੂਰੀ ਕਰ ਚੁੱਕੇ ਬੰਦੀ ਸਿੰਘਾਂ ਪ੍ਰਤੀ ਵੀ ਇਹੀ ਸ਼ਿੱਦਤ ਦਿਖਾਉਣੀ ਚਾਹੀਦੀ ਹੈ। ਉਹਨਾਂ ਨੂੰ ਰਿਹਾਅ ਕੀਤਾ ਜਾਣਾ ਚਾਹੀਦਾ ਹੈ। ਪੰਥ ਵਿੱਚ ਗੁਰੂ ਸਾਹਿਬਾਂ ਵੱਲੋਂ ਸ਼ੁਰੂ ਕੀਤੀ ਗਈ ਪੰਜ ਪ੍ਰਧਾਨੀ ਮਰਿਆਦਾ ਨੂੰ ਬਹਾਲ ਕਰਨ ਦੇ ਯਤਨਾਂ ਵਜੋਂ ਬੀਤੇ ਹਫ਼ਤੇ ਖਰੜ ਦੇ ਗੁਰਦੁਆਰਾ ਗੁਰੂ ਤੇਗ ਬਹਾਦਰ ਨਗਰ ਵਿਖੇ ਪੰਥਕ ਜਥੇਬੰਦੀਆਂ ਦਾ ਇੱਕ ਗੁਰਮਤਿ ਸਮਾਗਮ ਕੀਤਾ ਗਿਆ, ਜਿਸ ਵਿੱਚ ਗੁਰੂ ਸਾਹਿਬਾਂ ਵੱਲੋਂ ਪੰਥਕ ਕਾਰਜਾਂ ਲਈ ਚਲਾਈ ਗਈ ਪੰਜ ਪ੍ਰਧਾਨੀ ਅਗਵਾਈ ਨੂੰ ਕੌਮ ਵੱਲੋਂ ਵਿਸਾਰ ਦਿੱਤੇ ਜਾਣ ਕਾਰਨ ਪੈਦਾ ਹੋਈ ਦੁਬਿਧਾ ਅਤੇ ਖੁਆਰੀ ਕਾਰਨ ਕੌਮ ਰਾਹ ਭਟਕ ਰਹੀ ਹੈ। ਕੌਮ ਸਮਾਜਿਕ, ਆਰਥਿਕ, ਰਾਜਨੀਤਿਕ ਅਤੇ ਮਾਨਸਿਕ ਤੌਰ ਤੇ ਗੁਲਾਮ ਹੋ ਚੁੱਕੀ ਹੈ। ਕੌਮ ਨੂੰ ਰਾਜਨੀਤੀ ਦੇ ਚੁੰਗਲ ਤੋਂ ਆਜ਼ਾਦ ਕਰਾਉਣ ਦੀ ਬਹੁਤ ਲੋੜ ਹੈ। ਇਸ ਲਈ ਮਰਿਆਦਾ ਦੀ ਕਾਇਮੀ ਲਈ ਸ਼੍ਰੋਮਣੀ ਕਮੇਟੀ ਚੋਣਾਂ ਵਿੱਚ ਪੰਥ ਦਰਦੀ ਸਮੂਹ ਸੰਸਥਾਵਾਂ ਵੱਲੋਂ ਇਸ ਮਰਿਆਦਾ ਤਹਿਤ ਇੱਕ ਸਾਂਝਾ ਉਮੀਦਵਾਰ ਹੀ ਨਿਯਤ ਕਰਨ ਅਤੇ ਪੰਥ ਨੂੰ ਇੱਕ ਨਿਸ਼ਾਨ ਤੇ ਇੱਕ ਵਿਧਾਨ ਲਈ ਇਸ ਮੁਹਿੰਮ ਦੀ ਸ਼ੁਰੂਆਤ ਕੀਤੀ ਜਾਣੀ ਚਾਹੀਦੀ ਹੈ। ਬੀਤੇ ਦਿਨੀ ਨਾਨਕਸਰ ਕਲੇਰਾਂ ਸੰਪਰਦਾਇ ਵੱਲੋਂ ਅੰਮ੍ਰਿਤ ਛਕਾਉਣ ਦੀ Sikh ਰਹਿਤ ਮਰਿਆਦਾ ਰਿਲੀਜ਼ ਕੀਤੀ ਗਈ, ਜਿਸ ਵਿੱਚ ਅੰਮ੍ਰਿਤ ਛਕਾਉਣ ਦੀ ਸਾਰੀ ਵਿਧੀ ਤੋਂ ਇਲਾਵਾ ਰਹਿਤਵਾਨ ਹੋਣ, ਨਿਤਨੇਮ ਦੇ ਧਾਰਨੀ, ਚਾਰ ਬੱਜਰ ਕੁਰਹਿਤਾਂ, ਪੰਜ ਕਕਾਰ ਦੀ ਮਹੱਤਤਾ, Sikh ਰਹੋ ਰੀਤਾਂ, ਰਿਸ਼ਤੇ ਨਾਤੇ, Khalsa ਦੇ ਮਾਤਾ ਪਿਤਾ, ਗੁਰਮੰਤਰ ਤੇ ਮੂਲ ਮੰਤਰ ਕਰਨ, ਖਾਲਸੇ ਦੇ ਪੰਜ ਤਖਤ, ਚਾਰ ਗੁਰਧਾਮ, ਖਾਲਸੇ ਦੇ ਰੰਗ, ਜਨਮ ਸੰਸਕਾਰ, ਵਿੱਦਿਆ ਸੰਸਕਾਰ, ਆਨੰਦ ਸੰਸਕਾਰ, ਅੰਤਿਮ ਮ੍ਰਿਤਕ ਸੰਸਕਾਰ ਤੋਂ ਇਲਾਵਾ ਸਿੱਖੀ ਸਿਧਾਂਤਾਂ ਤੇ ਵਿਚਾਰਧਾਰਾ ਬਾਰੇ ਵਿਸਥਾਰ ਸਹਿਤ ਦੱਸਿਆ ਗਿਆ ਹੈ।
ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਵਿੱਚ ਹੋਏ ਇੱਕ ਵਿਸ਼ੇਸ਼ ਸਮਾਗਮ ਵਿੱਚ ਸੰਤਾਂ ਮਹਾਪੁਰਸ਼ਾਂ ਵੱਲੋਂ ਇਸ ਨੂੰ ਪ੍ਰਵਾਨਗੀ ਦਿੱਤੀ ਗਈ ਅਤੇ ਬੇਨਤੀ ਕੀਤੀ ਗਈ ਕਿ ਸਮੂਹ ਸੰਗਤਾਂ ਇਸ ਨੂੰ ਸਿਰਫ ਪੜ੍ਹਨ ਤੱਕ ਹੀ ਸੀਮਿਤ ਨਾ ਰੱਖਣ, ਸਗੋਂ ਜ਼ਿੰਦਗੀ ਵਿੱਚ ਅਮਲ ਕਰਨ ਦੀ ਵਧੇਰੇ ਲੋੜ ਹੈ। ਅਠਾਰਾਂ ਫਰਵਰੀ ਨੂੰ ਹੋਣ ਵਾਲੀਆਂ ਚੀਫ Khalsa ਦੀਵਾਨ ਦੀਆਂ ਚੋਣਾਂ ਵਿੱਚ ਪ੍ਰਧਾਨਗੀ ਦੇ ਅਹੁਦੇ ਲਈ ਉਮੀਦਵਾਰ Sikh ਚਿੰਤਕ ਸੁਰਜੀਤ ਸਿੰਘ ਪਾਲ ਵੱਲੋਂ ਜਾਰੀ ਮਨੋਰਥ ਪੱਤਰ ਵਿੱਚ ਧਰਮ ਪ੍ਰਚਾਰ, ਗੁਣਾਤਮਕ ਵਿੱਦਿਆ ਪ੍ਰਸਾਰ, ਸਮਾਜ ਪ੍ਰਸਾਰ, ਸਿਹਤ ਸੁਵਿਧਾਵਾਂ ਆਦਿ ਵਿੱਚ ਵਿਆਪਕ ਸੁਧਾਰ ਦੀ ਗੱਲ ਕਹੀ ਗਈ ਹੈ। ਭਵਿੱਖ ਵਿੱਚ ਫੈਸਲੇ ਵਿੱਚ ਬਾਹਰਲੇ ਮੈਂਬਰਾਂ ਨੂੰ ਵੀ ਜ਼ੂਮ ਮੀਟਿੰਗਾਂ ਰਾਹੀਂ ਸ਼ਾਮਲ ਕਰਕੇ ਲਿਆ ਜਾਵੇਗਾ, ਇਹ ਵਾਅਦਾ ਕੀਤਾ ਗਿਆ ਹੈ। ਇਹ ਵੀ ਵਾਅਦਾ ਕੀਤਾ ਗਿਆ ਹੈ ਕਿ ਸੰਸਥਾ ਦੇ ਸੰਵਿਧਾਨ ਦੀ ਪਾਲਣਾ ਸਖਤੀ ਨਾਲ ਕੀਤੀ ਜਾਵੇਗੀ। ਆਧੁਨਿਕ ਤਕਨੀਕ ਰਾਹੀਂ ਵਿਦਿਆਰਥੀਆਂ ਦੀਆਂ ਸ਼ਖਸੀਅਤਾਂ ਘੜੀਆਂ ਜਾਣਗੀਆਂ। ਪੰਜਾਬ ਦੇ ਆਰਥਿਕ ਵਿਕਾਸ ਅਤੇ ਰੋਜ਼ਗਾਰ ਮੁਹੱਈਆ ਕਰਨ ਵਾਲਾ ਕੋਆਪਰੇਟਿਵ ਬੈਂਕ ਦੀ ਸ਼ੁਰੂਆਤ ਕੀਤੀ ਜਾਵੇਗੀ ਅਤੇ ਇੱਕ ਕੈਂਸਰ ਹਸਪਤਾਲ ਵੀ ਖੋਲ੍ਹਿਆ ਜਾਵੇਗਾ। ਪਰ ਦੂਜੇ ਪੱਖ ਵੱਲੋਂ ਚੀਫ Khalsa ਬਚਾਓ ਦੇ ਨਾਅਰੇ ਤਹਿਤ ਆਪਣਾ ਏਜੰਡਾ ਚਲਾਇਆ ਜਾ ਰਿਹਾ ਹੈ। Sikh ਦੁਸ਼ਮਣਾਂ ਨੂੰ ਭਾਰਤ ਰਤਨ ਦੇਣਾ ਸਿੱਖਾਂ ਦੇ ਜ਼ਖਮਾਂ ਤੇ ਲੂਣ ਛਿੜਕਣ ਦੇ ਸਮਾਨ ਹੈ। ਸੀਨੀਅਰ ਬੀਜੇਪੀ ਨੇਤਾ ਲਾਲ ਕ੍ਰਿਸ਼ਨ ਆਡਵਾਨੀ ਅਤੇ ਕਾਂਗਰਸ ਦੇ ਸਾਬਕਾ ਪ੍ਰਧਾਨ ਮੰਤਰੀ ਨਰਸਿੰਘਾ ਰਾਓ ਨੂੰ ਭਾਰਤ ਰਤਨ ਦਿੱਤੇ ਜਾਣ ਨੂੰ ਲੈ ਕੇ ਤੇਜਵੰਤ ਸਿੰਘ ਭੰਡਾਲ ਦਾ ਲੇਖ ਪਹਿਰੇਦਾਰ ਵਿੱਚ ਛਪਿਆ ਹੈ। ਇਸ ਲੇਖ ਵਿੱਚ ਭਾਜਪਾ ਦੀ ਅੰਦਰੂਨੀ ਸੋਚ ਦਾ ਜ਼ਿਕਰ ਕਰਦੇ ਹੋਏ ਲੇਖਕ ਲਿਖਦਾ ਹੈ ਕਿ ਅਗਸਤ ਉੱਨੀ ਸੌ ਚੁਰਾਸੀ ਵਿੱਚ ਸ੍ਰੀ ਅੰਮ੍ਰਿਤਸਰ ਆ ਕੇ ਵਾਜਪੇਈ ਅਤੇ ਆਡਵਾਨੀ ਨੇ ਸਾਂਝਾ ਬਿਆਨ ਦਾਗਿਆ ਸੀ ਕਿ ਹੁਣ ਕੇਂਦਰ ਸਰਕਾਰ ਨੂੰ ਚਾਹੀਦਾ ਹੈ ਕਿ ਸ਼੍ਰੋਮਣੀ ਕਮੇਟੀ ਭੰਗ ਕਰਕੇ ਇੱਕ ਟਰਸਟ ਬਣਾਵੇ ਜਿਸ ਦਾ ਪ੍ਰਬੰਧ ਸਿੱਧਾ ਸਰਕਾਰ ਦੇ ਪਾਸ ਹੋਵੇ। ਕਾਂਗਰਸ ਨੇ ਭਾਵੇਂ ਦਰਬਾਰ ਸਾਹਿਬ ਤੇ ਹਮਲਾ ਕਰਵਾਇਆ, ਪਰ ਭਾਜਪਾ ਨੇ ਇਸ ਕੰਮ ਲਈ ਉਸ ਦੀ ਪਿੱਠ ਥਾਪੜੀ। ਆਡਵਾਨੀ ਨੇ ਆਪਣੀ ਕਿਤਾਬ ਮਾਈ ਕੰਟਰੀ ਮਾਈ ਲਾਈਫ ਵਿੱਚ ਮੰਨਿਆ ਹੈ ਕਿ ਅਸੀਂ ਹਮਲੇ ਲਈ ਇੰਦਰਾ ਦੀ ਪਿੱਠ ਥਾਪੜੀ। ਇਹ ਦੋਵੇਂ ਸਿੱਖਾਂ ਦੇ ਖਿਲਾਫ ਇੱਕ ਹਨ। ਉੱਨੀ ਸੌ ਚੁਰਾਸੀ ਦੇ ਦਰਬਾਰ ਸਾਹਿਬ ਹਮਲੇ ਦੇ ਦੌਰਾਨ ਅਤੇ Sikh ਕਤਲੇਆਮ ਵੇਲੇ ਨਰਸਿੰਘਾ ਰਾਓ ਹੀ ਗ੍ਰਹਿ ਮੰਤਰੀ ਸੀ। ਇਹਨਾਂ ਨੂੰ ਭਾਰਤ ਰਤਨ ਦੇ ਕੇ ਸਿੱਖਾਂ ਦੇ ਜ਼ਖਮਾਂ ਤੇ ਲੂਣ ਛਿੜਕਿਆ ਗਿਆ ਹੈ। ਇਹਨਾਂ ਦੇ ਅਵਾਰਡਾਂ ਵਿੱਚ ਕਿਸੇ ਵੀ Sikh ਦਾ ਨਾਂ ਨਹੀਂ ਜਿਨ੍ਹਾਂ ਦੇਸ਼ ਲਈ ਨੱਬੇ ਫੀਸਦੀ ਕੁਰਬਾਨੀਆਂ ਕੀਤੀਆਂ। ਫਿਰ ਵੀ ਭਾਜਪਾ 'ਚ ਬੈਠੇ ਦਸਤਾਰਧਾਰੀਆਂ ਦੀ ਜ਼ਮੀਰ ਨਹੀਂ ਜਾਗਦੀ। ਕੋਈ ਨਹੀਂ ਬੋਲ ਰਿਹਾ ਕਿ ਉੱਨੀ ਸੌ ਚੁਰਾਸੀ ਵਿੱਚ ਇਹਨਾਂ ਦੀ ਕੀ ਭੂਮਿਕਾ ਸੀ। ਖਬਰਾਂ ਤਾਂ ਹੋਰ ਵੀ ਹਨ, ਪਰ ਐਤਕੀ ਬਸ ਇੰਨਾ ਹੀ। ਵੀਡੀਓ ਬਾਰੇ ਆਪਣੇ ਵਿਚਾਰ ਹੇਠਾਂ ਕਮੈਂਟ ਬਾਕਸ ਵਿੱਚ ਲਿਖੋ। ਵੀਡੀਓ ਚੰਗੀ ਲੱਗੀ ਤਾਂ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰ ਦਿਓ। ਸਬਸਕ੍ਰਾਈਬ ਕਰਕੇ ਸਾਨੂੰ ਹੌਸਲਾ ਵੀ ਬਖਸ਼ੋ ਜੀ। ਇਸੇ ਨਾਲ ਦਿਓ ਇਜਾਜ਼ਤ। ਹੱਸਦੇ ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ। ਵੀਡੀਓ ਦੇਖਣ ਸੁਣਨ ਲਈ ਆਪ ਸਭ ਦਾ ਧੰਨਵਾਦ। ਪਾਓ ਸਾਂਝ ਗੁਰੂ ਵੱਲੋਂ ਬਖਸ਼ੀ ਹੋਈ ਫਤਿਹ ਦੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।